The Lucky Show.
Vicky Show. ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਜਾਨੀ A Mera Punjab ਵਿੱਚ ਤੇ ਹਾਸਿਆਂ ਦੇ ਇਸ ਪ੍ਰੋਗਰਾਮ ਵਿੱਚ। ਦੋਸਤੋ, ਜਿਵੇਂ ਤੁਹਾਨੂੰ ਪਤਾ ਜੀ, sarpanchi ਦਾ ਦੌਰ ਚੱਲ ਰਿਹਾ ਜੀ। ਇੱਕ ਤੋਂ ਇੱਕ ਵੱਧ ਕੇ ਬੰਦੇ sarpanchi ਵਾਸਤੇ ਨੋਮੀਨੇਟ ਹੋ ਰਹੇ ਨੇ ਜੀ, ਮੈਂਬਰੀ ਵਾਸਤੇ, sarpanchi ਵਾਸਤੇ। ਸੋ ਇਸੇ ਲੜੀ ਵਿੱਚ ਤੁਹਾਡੇ ਲਈ ਇੱਕ ਜੋ ਚੁਟਕਲੇ ਲੈ ਕੇ ਆਇਆ ਜੀ, ਉਹਦੇ ਵਿੱਚ ਕੀ ਹੋਇਆ ਜੀ, ਇੱਕ ਬੰਦਾ ਥੱਕਿਆ ਟੁੱਟਿਆ ਆਪਦੇ ਕੰਮ ਤੋਂ ਘਰੇ ਆਇਆ ਰਾਤ ਨੂੰ ਜੀ, ਘਰੇ ਆ ਕੇ ਪੈ ਗਿਆ। ਜਦੋਂ ਪੈ ਗਿਆ ਤਾਂ 1:30 ਵਜੇ ਉਹਦੀ ਅੱਖ ਖੁੱਲੀ ਜੀ, ਤਾਂ ਉਹਨੇ ਦੇਖਿਆ ਵੀ ਉਹਦੇ ਪੈਰਾਂ ਕੰਨੀ ਇੱਕ ਚਿੱਟੇ ਕੱਪੜੇ ਪਾ ਕੇ ਬੰਦਾ ਖੜਾ ਜੀ। ਤਾਂ ਉਹਨੇ ਆਪਦੀ ਚਾਦਰ ਵਗਾ ਕੇ ਮਾਰੀ ਤੇ ਰੌਲਾ ਪਾਤਾ, ਕਹਿੰਦਾ ਭੂਤ ਓਏ ਭੂਤ ਓਏ ਭੂਤ। ਚਲੋ ਜੀ, ਇੰਨੇ ਨੂੰ ਸਾਰਾ ਟੱਬਰ ਇਕੱਠਾ ਹੋ ਗਿਆ। ਸਾਰਾ ਟੱਬਰ ਜਦੋਂ ਇਕੱਠਾ ਹੋ ਗਿਆ ਤਾਂ ਉਹ ਜਿਹੜਾ ਬੰਦਾ ਚਿੱਟੇ ਕੱਪੜੇ ਵਾਲਾ ਸੀ ਜੀ, ਉਹ ਹੱਥ ਜੋੜ ਕੇ ਖੜਾ, ਕਹਿੰਦਾ ਬਾਈ ਮੈਂ ਕੋਈ ਭੂਤ ਨਹੀਂ ਹੈਗਾ, ਮੈਂ ਤਾਂ sarpanchi ਦੀਆਂ ਵੋਟਾਂ 'ਚ ਖੜਾ ਹੋਇਆ, ਦਿਨੇ ਤੂੰ ਬਾਈ ਮਿਲਦਾ ਨਹੀਂ, ਤਾਂ ਕਰਕੇ ਰਾਤ ਨੂੰ ਤੈਨੂੰ ਕਹਿਣ ਆਇਆ ਵੀ ਵੀਰੇ ਮੈਨੂੰ ਵੋਟ ਪਾ ਦੇ।
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਮੈਨੂੰ ਵਧਾਈਆਂ ਦਿਓ ਕਿਰਾ।
ਓਏ ਪਤੰਦਰੋਂ, ਕੋਈ ਹਿਸਾਬ ਦਾ ਸੁੱਕਾ ਜਾਣ ਦਿਆ ਕਰੋ।
ਉਹ ਯਾਰ ਤੂੰ ਗਲਤ ਸਮਝ ਜਾਨਾ ਬਾਈ, ਮੈਂ ਖੜਾ ਹੋ ਗਿਆ।
ਕਿਉਂ, ਪਹਿਲਾਂ ਤੈਨੂੰ ਪੋਲੀਓ ਹੋਇਆ ਸੀ?
ਉਹ ਯਾਰ ਤੂੰ ਫੇਰ ਗਲਤ ਸਮਝ ਗਿਆ, ਮੈਂ sarpanchi 'ਚ ਖੜਾ ਹੋਇਆ।
ਓਏ ਤੂੰ ਜਾਣਦੇ sarpanchi 'ਚ ਖੜਾ ਹੋਣ ਨੂੰ ਹੋਰ ਹੀ ਪੰਗੇ ਲਈ ਜਾਣਾ, ਤੇਰੇ ਜਵਾਕਾਂ ਦੇ ਨੀਕਰਾਂ ਨਹੀਂ ਪਾਈਆਂ ਹੁੰਦੀਆਂ, 20 ਵਾਰ ਦੇਖਿਆ ਮੈਂ।
ਉਹ ਯਾਰ ਤੂੰ ਖੁਸ਼ ਨਹੀਂ ਹੈਗਾ ਬਾਈ, ਮੈਂ sarpanch ਬਣ ਜੂ, ਤੈਨੂੰ ਫਾਇਦਾ ਬਹੁਤ ਹੋਊ।
ਖੁਸ਼ ਵਾਲੀ ਦੇਖ ਮੇਰੀ ਦਿਹਾੜੀਦਾਰ ਬੰਦਾ, ਤੂੰ ਰਹਿਣ ਦੇ ਹਜੇ ਪੰਗੇ ਲੈਣ।
ਯਾਰ ਸਪੋਰਟ ਬਹੁਤ ਆ ਆਪਾਂ ਨੂੰ ਬਾਈ ਯਾਰ, ਆਪਾਂ
ਉਹ ਮੈਂ ਜਾਣਦਾ ਸਪੋਰਟ ਨੂੰ, ਘਰੇ ਤੇਰੇ ਗੁਸਲਖਾਨੇ ਨੂੰ ਬਾਹਰ ਨਹੀਂ, ਸਪੋਰਟ ਆ ਤੈਨੂੰ।
ਉਹ ਬਾਈ ਆਪਾਂ ਨੂੰ ਫੁੱਲ ਸਪੋਰਟ ਆ ਲੋਕਾਂ ਦੀ ਯਾਰ। ਖੜ ਜਾ ਇੱਕ ਮਿੰਟ, ਖੜ ਜਾ। ਹੈਲੋ, ਹਾਂ
ਦਾਰੂ ਵਾਲੇ ਦਾ ਜਾਂ ਭੁੱਕੀ ਵਾਲੇ ਦਾ ਫੋਨ ਹੋਊ, ਹੋਰ ਇਹਨੂੰ ਫੋਨ ਆਉਣਾ।
ਉਹ ਮੈਂ ਬਾਈ ਨੂੰ ਵੋਟਾਂ ਨੂੰ ਕਹਿਣ ਗਿਆ ਸੀ, ਲਾ ਫੁੱਲ ਸਪੋਰਟ ਆ ਬਾਈ ਆਪਾਂ ਨੂੰ, ਲੋਕਾਂ ਦੀ ਫੋਨ ਆਈ ਜਾਂਦੇ ਆ।
ਉਹ ਤੂੰ ਮੇਰੀ ਗੱਲ ਸੁਣ, ਲੋਕ ਖੰਜੂਰ ਤੇ ਚਾੜ ਕੇ ਨਾ ਪਿੱਛੋਂ ਪੌੜੀ ਖਿੱਚ ਲੈਂਦੇ ਨੇ। ਇਮਾਨਦਾਰ ਬੰਦੇ ਨੂੰ ਅੱਜ ਕੱਲ੍ਹ ਕੋਈ ਵੋਟ ਨਹੀਂ ਪਾਉਂਦਾ, ਮੈਨੂੰ ਪਤਾ। ਲੋਕ ਦਾਰੂ ਲੈ ਕੇ, ਪੈਸੇ ਲੈ ਕੇ ਵੋਟਾਂ ਪਾਉਂਦੇ ਨੇ, ਮੁੜ ਕੇ ਮੁੜ ਕੇ ਪਿੱਟਦੇ ਨੇ ਵੀ sarpanch ਕੰਮ ਨਹੀਂ ਕਰਦਾ, ਸਾਡਾ ਲੀਡਰ ਕੰਮ ਨਹੀਂ ਕਰਦਾ। ਜਿਹੇ ਜਿਹੇ ਲੀਡਰ ਹੋ ਗਏ, ਉਹੋ ਜਿਹੇ ਲੋਕ ਹੋ ਗਏ। ਬਾਈ ਮੈਂ ਤੈਨੂੰ ਦੱਸਤੀ ਗੱਲ, ਤੂੰ ਰਹਿਣ ਦੇ ਪੰਗਾ ਲੈਣ ਨੂੰ, ਤੂੰ ਗਰੀਬ ਬੰਦਾ ਮਾਰਿਆ ਜਾਏਗਾ।
ਅੱਛਾ, ਮਤਲਬ ਵੀ ਪੈਸੇ ਖਰਚਣੇ ਪੈਂਦੇ ਆ।
ਪੈਂਦੇ ਆ ਖਰਚ ਨੇ 20-20 25-25 ਲੱਖ ਰੁਪਈਆ ਲਾ ਦਿੰਦੇ ਨੇ ਲੋਕ।
ਅੱਛਾ, ਆਪਾਂ ਵੀ ਦਾਰੂ ਪਿਆ ਦਿਆਂਗੇ ਯਾਰ, ਗਾਣਾ ਗੱਲ ਕਰੀ ਮੈਂ ਖੜ ਜਾ। ਪੰਜਾਂ ਦੀ ਤਾਂ ਮੱਝ ਹੋ ਗਈ,
ਇਹ ਕਰਾਊ ਲੰਡਾ ਬੰਦ ਰੱਬਦਾ ਇਹ।
54 ਦੀ ਮੱਝ ਤੇ ਝਾਂਜਰਾਂ 2.5-3 ਲੱਖ ਰੁਪਈਆ ਹੈਗਾ ਬਾਈ ਆਪਣੇ ਕੋਲੇ, ਖਰਚ ਦਿਆਂਗੇ।
ਅੱਛਾ, ਹਟਦਾ ਨਹੀਂ ਫਿਰ, ਫੂਕੇਗਾ ਘਰ ਆਪਦਾ?
ਲੈ ਯਾਰ ਘਰ ਫੂਕਣ ਵਾਲੀ ਇਹ ਚ ਕਿਹੜੀ ਗੱਲ ਆ ਯਾਰ।
ਨਹੀਂ ਨਹੀਂ, ਘਰ ਫੂਕ ਕੇ ਦੇਖੇਗਾ ਤਮਾਸ਼ਾ ਤੂੰ। ਚਲੋ ਠੀਕ ਹੈ।
ਉਹ ਬਾਈ ਮੇਰੀ ਗੱਲ ਸੁਣ, ਸਾਰੇ ਤਾਂ ਆਪਣੇ ਲਾਣੇ ਬਾਣੇ ਵਾਲੇ ਸਰੀਕੇ ਵਾਲੇ ਆਪਣੇ ਨਾਲ ਨੇ, sarpanchi ਵੱਟ ਤੇ ਪਈ ਆ ਆਪਣੀ, ਆਏ ਨੀ ਆਪਾਂ ਹਾਰਦੇ।
ਓਏ ਹਾਂ ਹਾਂ ਦੱਸ।
ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਆ ਜਿਹੜਾ 3-4 ਲੱਖ ਖਰਚਣਾਗਾ, ਇਹ ਤਾਂ ਆਪਾਂ ਆਏ ਆ ਚਟਕੀਆਂ ਚ ਕੱਢ ਲਾਂਗੇ, ਆਹ 2-3 ਨਾਲੀਆਂ ਖਾ ਜਾਂਗੇ।
ਹਾਂ ਆਹੋ, ਪਹਿਲਾਂ ਵੀ ਕਈ sarpanch ਲੋਕਾਂ ਦੀਆਂ ਸ਼ੌਚਾਲਿਆ ਖਾ ਗਏ।
ਤੂੰ ਭੇਤ ਨਾ ਖੁੱਲਿਆ ਕਰ, ਮੇਰੀ ਗੱਲ ਸੁਣ।
ਹਾਂ
ਚੱਲ ਠੀਕ ਆ, ਤੂੰ ਵੋਟ ਪਾ ਦੀ, ਫਿਰ ਮੈਂ ਚੱਲਿਆ ਹੁਣ। ਹੈ ਹਾਂ, ਚੰਗਾ।
ਚੱਲ ਠੀਕ ਆ, ਨਹੀਂ ਸਮਝਦਾ ਭਾਈ, ਕੋਈ ਗੱਲ ਨਹੀਂ। ਆਈਆਂ ਜੀ ਲੋਕਾਂ ਦਾ ਕੰਮ, ਲੋਕ ਦਾਰੂ ਲੈ ਕੇ ਵੋਟਾਂ ਪਾਉਂਦੇ ਨੇ, ਪੈਸੇ ਲੈ ਕੇ ਵੋਟਾਂ ਪਾਉਂਦੇ ਨੇ। ਐਂ ਕੀ ਹੋਇਆ ਜੀ, ਇੱਕ ਵਾਰ ਇੱਕ ਸ਼ਰਾਬੀ ਵੋਟ ਪਾਉਣ ਚਲਿਆ ਗਿਆ ਤਾਂ VOTING machine ਦੇ ਸਾਹਮਣੇ ਖੜਾ ਜੀ, ਸੋਚੀ ਜਾਵੇ। ਉੱਥੇ ਜਿਹੜੇ ਅਫਸਰ ਬੈਠੇ ਸੀ ਉਹਨਾਂ ਨੇ ਸੋਚਿਆ ਵੀ ਇਹ ਕੀ ਗੱਲ, ਇਹ ਵੋਟ ਕਿਉਂ ਨਹੀਂ ਪਾ ਰਿਹਾ? ਉਹ ਕਹਿੰਦੇ ਭਾਈ ਤੂੰ ਛੇਤੀ ਕਰ ਵੋਟ ਪਾ, ਕੀ ਸੋਚੀ ਜਾਂਦਾ? ਸ਼ਰਾਬੀ ਪਤਾ ਕੁਝ ਕੀ ਕਹਿੰਦਾ? ਕਹਿੰਦਾ ਜੀ ਮੈਂ ਐ ਸੋਚਦਾ ਵੀ ਰਾਤ ਮੈਨੂੰ ਕਿਹੜੀ ਪਾਰਟੀ ਵਾਲੇ ਬੋਤਲ ਦੇ ਕੇ ਗਏ ਸੀ। ਲਓ ਭਾਈ ਵੋਟਾਂ ਪੈ ਗਈਆਂ ਜੀ, ਰਿਜ਼ਲਟ ਆ ਗਏ ਤੇ ਗਾਹਾਂ ਵਾਲੀ ਕਹਾਣੀ ਹੁਣ ਤੁਹਾਨੂੰ ਪਤਾ ਹੀ ਲੱਗ ਜੂ। ਉਹ ਕਿਵੇਂ ਢਿੱਲਾ ਜਿਹਾ ਮੂੰਹ ਕਰੀ ਫਿਰਦਾ, ਕੀ ਹੋ ਗਿਆ?
ਹੋਰ ਬਾਈ? ਉਹ ਬਸ ਯਾਰ ਬਾਈ, ਤੈਨੂੰ ਹੁਣ ਕੀ ਦੱਸਾਂ।
ਕਿਉਂ ਤੂੰ ਤਾਂ ਐ ਮੂੰਹ ਕਰੀ ਫਿਰਦਾ, ਕੁੜੀ ਦੱਬ ਕੇ ਆਇਆ ਹੁੰਦਾ।
ਉਹ ਯਾਰ ਬਾਈ, ਉਹ ਯਾਰ ਬਹੁਤ ਮਾੜੀ ਕੀਤੀ ਇੱਕ ਦੋ ਬੰਦਿਆਂ ਨੇ ਤਾਂ ਆਪਣੇ ਨਾਲ।
ਹਾਂ ਨਹੀਂ ਯਾਰ, ਤੂੰ ਤਾਂ ਦਾਰੂ ਦੂਰੂ ਬਹੁਤ ਚਲਾਈ ਆ ਯਾਰ।
ਉਹ ਯਾਰ ਇੱਕ ਮੈਂ ਨਾ ਯਾਰ ਦੋਸਤ ਇੰਨਾ ਪ੍ਰੇਮ ਉਹਦੇ ਨਾਲ, ਉਹਨੂੰ 3 ਡੱਬੇ ਦਾਰੂ ਦਿੱਤੇ,
ਹਾਂ ਨਹੀਂ ਫੇਰ ਤਾਂ ਉਹਨੇ ਵੋਟ ਤੈਨੂੰ ਪਾਉਣੀ ਸੀ।
ਫੇਰ ਨਹੀਂ ਪਾਈ।
ਕਿਉਂ?
ਦੂਜੀ ਪਾਰਟੀ ਵਾਲੇ 4 ਡੱਬੇ ਦੇ ਗਏ।
ਹੈਂ? ਉਹ ਨਾਲੇ ਕਹਿੰਦੇ ਬੁੜੀਆਂ ਬੜੀਆਂ ਜੇ ਤੂੰ ਜਾ ਕੇ ਬੜੀਆਂ ਸੌਹਾਂ ਖਵਾ ਕੇ ਆਇਆ ਪਤੰਦਰਾ, ਤੇਰਾ ਤਾਂ ਬਾਹਲਾ ਜ਼ਿਆਦਾ ਪ੍ਰਚਾਰ ਸੀਗਾ।
ਉਹ ਆਹੋ, ਮੈਂ ਬੁੜੀਆਂ ਚਾਚੀਆਂ ਤਾਈਆਂ ਭਾਬੀਆਂ ਇਕੱਠੀਆਂ ਕਰਕੇ ਸਹੁੰ ਖਵਾਈ।
ਹਾਂ ਕਹਿੰਦੇ ਠੰਡੇ ਠੁੰਡੇ ਦੀਆਂ ਬੋਤਲਾਂ ਤੂੰ ਬਹੁਤ ਵੰਡੀਆਂ ਨੇ, ਸੌਹਾਂ ਸੂਹਾਂ ਬਹੁਤ।
ਹਾਂ ਹਾਂ, ਮੈਂ ਖਵਾ ਪਿਆ ਕੇ ਉਹਨਾਂ ਨੂੰ ਸਹੁੰ ਖਵਾਈ, ਮੈਂ ਕਿਹਾ ਮੈਨੂੰ ਵੋਟ ਪਾਇਓ,
ਫੇਰ ਯਾਰ ਪਾਈ ਪਾਈ ਹੂੰ ਤੈਨੂੰ ਵੋਟ ਉਹਨਾਂ ਨੇ।
ਫੇਰ ਨਹੀਂ ਪਾਈ।
ਕਿਉਂ?
ਦੂਜੀ ਪਾਰਟੀ ਵਾਲੇ 2 ਸਹੁੰ ਖਵਾ ਗਏ।
ਉਹ ਤੁਹਾਡੀ, ਉਹ ਤੂੰ ਮੈਨੂੰ ਛੱਡ ਯਾਰ, ਤੂੰ ਐਂ ਦੱਸ ਵੀ ਤੈਨੂੰ ਵੋਟਾਂ ਪਈਆਂ ਕਿੰਨੀਆਂ ਸਾਰੀਆਂ?
ਪਈਆਂ ਸਵਾ ਯਾਰ, ਗਿਣ ਲਾ ਬਾਈ ਤੂੰ।
ਹਾਂ ਗਿਣ ਲੈਣਾ।
ਇੱਕ ਮੇਰੀ ਵੋਟ, ਇੱਕ ਤੇਰੀ ਭਰਜਾਈ ਦੀ, ਜਵਾਕਾਂ ਦੀ ਤਾਂ ਬਣੀ ਹੋਈ ਨਹੀਂ,
ਹਾਂ ਇੱਕ ਤੇਰੀ, ਹਾਂ ਉਹ ਤਾਂ ਪੈਣੀ ਸੀ। ਨਹੀਂ ਉਹ ਤਾਂ ਛੋਟੇ ਆ ਨਾ ਫਿਰ ਹਜੇ।
ਇੱਕ ਪਤਾ ਨਹੀਂ ਕਿਹੜਾ ਪਾ ਗਿਆ।
ਉਹ ਤੇਰੀ ਤਿੰਨ ਵੋਟਾਂ। ਤੁਸੀਂ ਵੀ ਸਾਡੇ ਚੈਨਲ ਦਾ ਹਿੱਸਾ ਬਣ ਸਕਦੇ ਹੋ ਜੀ। ਤੁਸੀਂ ਵੀ ਇਸ WhatsApp number ਤੇ ਜੇ ਤੁਹਾਡੇ ਕੋਲ ਕੋਈ ਚੁਟਕਲਾ ਭੇਜ ਸਕਦੇ ਹੋ। ਜਿਹੜੇ ਦੋਸਤਾਂ ਨੇ ਅਜੇ ਤਾਈਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਵੀਰੇ, ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦੱਬ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸਾਰੇ ਦੋਸਤਾਂ ਨੂੰ ਸੈਲਿਊਟ ਆ ਜੀ।